ਇਹ ਆਪਾਂ ਗੱਡੀ ਦੇਣੀ ਆ ਦਸ ਲੱਖ ਸੱਤਰ ਹਜ਼ਾਰ ਰੁਪਏ ਦੀ।
ਦਸ ਲੱਖ ਸੱਤਰ ਹਜ਼ਾਰ ਦੀ।
ਜਮਾ ਨਵੀਂ ਗੱਡੀ ਆ, ਬ੍ਰਾਂਡ ਨਿਊ।
ਠੀਕ ਹੈ ਜੀ।
ਉਦੋਂ ਬਾਅਦ ਆ ਗਈ ਵੀਹ ਮਾਡਲ ਜੀ ਆਹ।
ਹਾਂਜੀ।
ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ।
ਹਾਂਜੀ।
ਇਹ ਹੈਗੀ ਹੈ ਜੀ ਇੱਕੀ ਮਾਡਲ ਜੀ।
ਹਾਂਜੀ।
ਇਹ ਵੀ ਕੈਪਟਨ ਸੀਟਾਂ ਦੇ ਵਿੱਚ ਆ।
ਹਾਂਜੀ।
ਕੈਪਟਨ ਸੀਟ ਦੇ ਵਿੱਚ ਆ, ਨਾਲ ਨੂੰ ਲਾਈ ਲੈ ਲੱਗੇ।
ਠੀਕ ਹੈ ਜੀ।
ਲਾਈਟਰ ਜਮਾ ਨਵੇਂ ਲੱਗੇ ਨੇ।
ਹਾਂਜੀ।
ਔਰ ਕੈਪਟਨ ਸੀਟਾਂ ਦੇ ਵਿੱਚ ਆ ਜੀ।
ਹਾਂਜੀ।
ਔਰ ਜਿਹਦੇ ਵਿੱਚ ਦੋ ਕੈਪਟਨ ਸੀਟਾਂ ਜਿਹਨੂੰ ਆਪਾਂ ਕਹਿੰਦੇ ਆ, ਸੈਂਟਰ ਦੇ ਵਿੱਚ ਦੋ ਸੈਂਟਰ ਦੇ ਲਾਈਟਰ ਐਕਸਟਰਾ ਲੱਗੇ ਨੇ।
ਹਾਂਜੀ। ਹਾਂਜੀ।
ਜਮਾ ਬ੍ਰਾਂਡ ਨਿਊ ਲਾਈਟਰ ਲੱਗੇ, ਜਮਾ ਨਵੇਂ ਲਾਈਟਰ।
ਹਾਂਜੀ।
ਔਰ ਇਹ ਆਪਾਂ ਦੇਣੀ ਗੱਡੀ ਸਾਰੀ ਜੀ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ।
ਸਾਢੇ ਪੰਜ ਲੱਖ।
ਨੰਬਰ ਲਵਾ ਕੇ, ਹਾਂਜੀ।
ਠੀਕ ਹੈ ਜੀ।
ਇਹ ਹੈਗੀ ਅਠਾਰਾਂ ਮਾਡਲ।
ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠਾਕ ਹੈ ਜੀ।
ਬਹੁਤ ਵਧੀਆ ਵੀਰ ਜੀ।
ਹਾਂਜੀ, ਹੋਰ?
ਅਹ ਤੁਹਾਡਾ ਸਵਾਗਤ ਹੈ ਜੀ ਸਾਡੇ ਕਾਰ ਬਾਜ਼ਾਰ ਤੇ ਆਉਣ ਦੇ।
ਹਾਂਜੀ।
ਅਹ ਲੋਕਾਂ ਨੂੰ ਇੰਨਾ ਪਤਾ ਲੱਗ ਜਾਂਦਾ ਕਿਹੜੀਆਂ ਗੱਡੀਆਂ ਕਿੱਥੇ ਖੜੀਆਂ ਨੇ।
ਹਾਂਜੀ।
ਮੈਂ ਇੰਦਰਜੀਤ ਸਿੰਘ ਸਿੱਧੂ ਆ ਜੀ ਮੋਗੇ ਤੋਂ।
ਹਾਂਜੀ।
ਨਿਊ ਦਸ਼ਮੇਸ਼ ਕਾਰ ਬਾਜ਼ਾਰ ਆਪਣਾ ਮੋਗੇ।
ਹਾਂਜੀ।
ਤੋਂ ਗਾਹਕਾਂ ਦੀ ਸੇਵਾ ਦੇ ਵਿੱਚ ਹ- ਸਾਰੇ ਦਿਹਾੜੀ ਹਾਜ਼ਰ ਰਹਿੰਦੇ ਆ।
ਹਾਂਜੀ।
ਤੇ ਉਹ ਆਪਣੇ ਕੋਲੇ ਗੱਡੀਆਂ ਜਿਹੜੀਆਂ ਖੜੀਆਂ, ਤੁਹਾਨੂੰ ਉਹਨਾਂ ਦਾ ਵੇਰਵਾ ਚਾਨਣਾ ਪਾਉਂਦੇ ਆ, ਕਿਹੜੀਆਂ ਕਿਹੜੀਆਂ ਖੜੀਆਂ ਹੈਗੀਆਂ।
ਹਾਂਜੀ।
ਆ ਬਾਈ ਮਾਡਲ ਆ ਜੀ।
ਹਾਂਜੀ।
ਇਹ ਕਲਾਸਿਕ ਮਾਡਲ ਆ ਸਕਾਰਪੀਓ ਦੇ ਵਿੱਚ।
ਹੂੰ। ਹਾਂਜੀ।
ਔਰ ਚੱਲੀ ਹੈਗੀ ਤਰਵੰਜਾ ਹਜ਼ਾਰ।
ਤਰਵੰਜਾ ਹਜ਼ਾਰ।
ਯੂਪੀ ਨੰਬਰ ਆ।
ਹਾਂਜੀ।
ਨੰਬਰ ਲਵਾ ਕੇ, ਆਲ ਓਰੀਜਨਲ ਗੱਡੀ ਆ।
ਹਾਂਜੀ।
ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ ਸੋਲਾਂ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਸੋਲਾਂ ਲੱਖ।
ਬਾਈ ਦੀ ਬਾਰ੍ਹਵੇਂ ਮਹੀਨੇ ਦੀ ਗੱਡੀ ਆ, ਬੀਮਾ ਫੁੱਲ।
ਠੀਕ ਹੈ ਜੀ।
ਅਲਾਈਟਰ ਐਕਸਟਰਾ ਲੱਗੇ ਨੇ, ਅਲਾਈਟਰ ਨਾਲ ਦੀ ਹੈ ਜਿਹੜੇ ਕੰਪਨੀ ਦੇ ਆਉਂਦੇ ਨੇ।
ਹਾਂਜੀ।
ਠੀਕ ਹੈ ਜੀ। ਇਹ ਕਲਾਸਿਕ ਕਲਾਸਿਕ ਵਾਲਾ ਮਾਡਲ ਆ, ਕਲਾਸਿਕ ਵਾਲਾ ਬ੍ਰਾਂਡ ਨਿਊ ਗੱਡੀ ਆ।
ਹਾਂਜੀ।
ਕੋਈ ਪੀਸ ਪੇਂਟ ਹੋਵੇ, ਆਪਣੀ ਗਾਰੰਟੀ ਆ ਫੁੱਲ ਜੀ।
ਠੀਕ ਹੈ ਜੀ।
ਇਹ ਬਾਈ ਦੀ ਬਾਰ੍ਹਵੇਂ ਮਹੀਨੇ ਦੀ ਗੱਡੀ ਆ ਜੀ।
ਹੂੰ।
ਜੇ ਕੋਈ ਮੇਰਾ ਵੀਰ ਭਰਾ ਲੈਣਾ ਚਾਹੁੰਦਾ ਹੋਵੇ ਇਹਨੂੰ ਤੇ ਉਹ ਉਹ ਲੈ ਸਕਦਾ ਜੀ।
ਹਾਂਜੀ। ਹਾਂਜੀ।
ਜਮਾਂ ਨਵੀਂ ਗੱਡੀ ਜਿਹਨੂੰ ਨਵੀਂ ਕਹਿੰਦੇ ਆ।
ਹਾਂਜੀ।
ਲਿਫਾਫੇ ਚਲੋ ਅਸੀਂ ਚੜਾ ਦਿੰਦੇ ਆ, ਆਪਦੇ ਕੋਲ ਗੱਡੀ ਦੀ ਦਿੱਖ ਜੀ ਬਣ ਜਾਂਦੀ ਆ।
ਹਾਂਜੀ।
ਇਹ ਕੰਪਨੀ ਦੇ ਲਿਫਾਫੇ ਨਹੀਂ।
ਹਾਂਜੀ।
ਵੈਸੇ ਇਉਂ ਆ ਵੀ ਜਿਹੜੀ ਗੱਡੀ ਨਵੀਂ ਹੋਵੇ, ਸਾਨੂੰ ਉਹ ਥੋੜੀ ਦਿੱਖ ਬਣਾਉਣੀ ਪੈਂਦੀ ਹੈ ਉਹਦੀ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਇਹ ਜਮਾਂ ਨਵੀਂ ਗੱਡੀ ਹੈ, ਜਮਾਂ ਨਵੀਂ ਨਵੀਂ ਲੁੱਕ ਦੇ ਵਿੱਚ, ਨਵੇਂ ਇੰਟੀਰੀਅਰ ਦੇ ਵਿੱਚ ਅਹ ਔਰ ਨਵੇਂ ਸ਼ੇਪ ਦੇ ਵਿੱਚ।
ਹੂੰ। ਹਾਂਜੀ। ਹਾਂਜੀ।
ਇਹ ਕਲਾਸਿਕ ਵੱਜਦੀ ਹੈ ਜੀ। ਉਸ ਤੋਂ ਬਾਅਦ ਇਹ ਸੈਗਮੈਂਟ ਆ ਗਿਆ ਪੁਰਾਣਾ ਜੀ।
ਠੀਕ ਹੈ ਜੀ। ਹਾਂਜੀ।
ਇਹ ਹੈਗੀ ਉੱਨੀ ਮਾਡਲ ਜੀ।
ਹਾਂਜੀ।
ਇਹਦਾ ਹੈਗੀ ਫਲੈਗ ਜਿਹੜਾ ਲਾਇਆ ਹੈਗਾ, ਆਪਦੇ ਕੋਲੋਂ ਲਾਇਆ ਜੀ ਪੀਬੀ ਉਨੱਤੀ।
ਹਾਂਜੀ।
ਵੈਸੇ ਇਹ ਨੰਬਰ ਇਹਦਾ ਬਾਹਰਲਾ ਜੀ।
ਠੀਕ ਹੈ ਜੀ।
ਇਹ ਕੈਪਟਨ ਸੀਟਾਂ ਦੇ ਵਿੱਚ ਆ ਜੀ।
ਹੂੰ।
ਦੋ ਹਜ਼ਾਰ ਉੱਨੀ ਮਾਡਲ ਆ।
ਹਾਂਜੀ।
ਸੱਠ ਬਾਹਠ ਹਜ਼ਾਰ ਚੱਲੀ ਆ, ਫਸਟ ਓਨਰ ਆ।
ਠੀਕ ਹੈ ਜੀ।
ਇਹਦਾ ਨੰਬਰ ਲਵਾ ਕੇ, ਇਹ ਨੰਬਰ ਲੱਗੂਗਾ ਜੀ, ਇਹ ਨੰਬਰ ਲਵਾ ਕੇ ਆਪਾਂ ਤੁਹਾਨੂੰ ਦੇ ਦਾਂਗੇ ਚੌਦਾਂ ਲੱਖ ਸੱਤਰ ਹਜ਼ਾਰ ਰੁਪਏ ਦੀ।
ਹਾਂਜੀ। ਚੌਦਾਂ।
ਅਲਾਈਟਰ ਐਕਸਟਰਾ ਲੱਗੇ ਨੇ, ਜਾ ਕੇ ਦੇਖੋ, ਬ੍ਰਾਂਡ ਨਿਊ ਗੱਡੀ ਆ, ਬ੍ਰਾਂਡ ਨਿਊ ਲਾਏ ਲੈ ਲੱਗੇ।
ਠੀਕ ਹੈ ਜੀ।
ਲਾਈਟਰ ਜਮਾ ਨਵੇਂ ਲੱਗੇ ਨੇ।
ਹਾਂਜੀ।
ਔਰ ਕੈਪਟਨ ਸੀਟਾਂ ਦੇ ਵਿੱਚ ਹੈ ਜੀ।
ਹਾਂਜੀ।
ਔਰ ਜਿਹਦੇ ਵਿੱਚ ਦੋ ਕੈਪਟਨ ਸੀਟਾਂ ਜਿਹਨੂੰ ਆਪਾਂ ਕਹਿੰਦੇ ਆ, ਸੈਂਟਰ ਦੇ ਵਿੱਚ ਦੋ, ਸੈਂਟਰ ਦੇ ਵਿੱਚ ਇੱਕ ਕੈਪਟਨ ਸੀਟ, ਦੋ ਮੁੰਡੇ, ਇੱਕ ਕੈਪਟਨ ਸੀਟ ਵੱਜਦੀ ਹੈ ਜੀ।
ਹੂੰ। ਹਾਂਜੀ।
ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ ਜੀ।
ਠੀਕ ਹੈ ਜੀ।
ਇਹ ਕਰਕੇ ਆ ਜਾਓ। ਉਹ ਵਾਰ ਆ ਆ ਗਈ ਹੈ ਜੀ।
ਹਾਂਜੀ।
ਇਹ ਗੱਡੀ ਆ ਗਈ ਹੈ ਆਪਣੀ ਜੀ ਅਠਾਰਾਂ ਮਾਡਲ ਜੀ।
ਠੀਕ ਹੈ ਜੀ।
ਇਹ ਅਠਾਰਾਂ ਮਾਡਲ ਆ ਤੇ ਚੱਲੀ ਹੈਗੀ ਸੈਂਤੀ ਹਜ਼ਾਰ ਸਰਵਿਸ ਬੁੱਕ ਸਰਵਿਸ ਰਿਕਾਰਡ ਦੇ ਨਾਲ।
ਹੂੰ ਅੱਛਾ ਜੀ।
ਸੈਂਤੀ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਆ।
ਹਾਂਜੀ।
ਫਸਟ ਓਨਰ ਗੱਡੀ ਆ।
ਹਾਂਜੀ।
ਨੰਬਰ ਲਵਾ ਕੇ ਦੇ ਦਾਂਗੇ ਚੌਦਾਂ ਲੱਖ ਰੁਪਏ ਦੀ। ਅਲਾਈਟਰ ਲੱਗੇ ਨੇ ਐਕਸਟਰਾ ਅਠਾਰਾਂ ਨੰਬਰ ਦੇ।
ਚੌਦਾਂ ਲੱਖ ਦੀ।
ਹਾਂ, ਬਿਲਕੁਲ ਬ੍ਰਾਂਡ ਨਿਊ ਗੱਡੀ ਆ, ਜਿਹਨੂੰ ਕਹਿੰਦੇ ਗੱਡੀ ਦੇ ਵਿੱਚ ਕੋਈ ਵੀ ਸ਼ਰਤ ਲਾ ਲਏ ਵੀ ਕੋਈ ਪੀਸ ਪੇਂਟ ਹੋਵੇ, ਆਪਣੀ ਗਾਰੰਟੀ ਹੈ ਜੀ।
ਹਾਂਜੀ।
ਅਠਾਰਾਂ ਮਾਡਲ ਆ, ਪਹਿਲੇ ਨਾਂ ਦੀ ਗੱਡੀ ਹੈ ਜੀ।
ਹਾਂਜੀ।
ਸੈਂਤੀ ਹਜ਼ਾਰ ਚੱਲਣ ਦਾ ਰਿਕਾਰਡ ਦਾ ਆਪਣੀ ਜ਼ਿੰਮੇਵਾਰੀ ਹੈ ਜੀ। ਇਹ ਤੁਹਾਨੂੰ ਦੇ ਦਾਂਗੇ ਚੌਦਾਂ ਲੱਖ ਰੁਪਏ ਦੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆ ਆ ਗਈ ਹੈ ਜੀ, ਇਹ ਵੀ ਕੈਪਟਨ ਸੀਟ ਦੇ ਵਿੱਚ ਹੈ, ਬਲੈਕ ਰੰਗ ਦੀ, ਉੱਨੀ ਮਾਡਲ।
ਹੂੰ ਹਾਂਜੀ।
ਇਹ ਹੈਗੀ ਆ ਉੱਨੀ ਮਾਡਲ ਜੀ, ਇਹ ਬਲੈਕ ਰੰਗ ਦੀ ਆ। ਇਹ ਵੀ ਫਸਟ ਓਨਰ ਆ।
ਹਾਂਜੀ।
ਇਹ ਨੰਬਰ ਇਹਦਾ ਯੂਪੀ ਦਾ ਹੀ, ਨੰਬਰ ਲਵਾ ਕੇ ਦੇ ਦਾਂਗੇ ਆਪਾਂ ਉੱਨੀ ਮਾਡਲ ਚੌਦਾਂ ਲੱਖ ਸੱਤਰ ਹਜ਼ਾਰ ਦੀ। ਅਲਾਈਟਰ ਐਕਸਟਰਾ ਲੱਗੇ ਨੇ।
ਠੀਕ ਹੈ ਜੀ।
ਇਹ ਹੈਗੀ ਹੈ ਜੀ ਇੱਕੀ ਮਾਡਲ ਜੀ।
ਹਾਂਜੀ।
ਇਹ ਵੀ ਕੈਪਟਨ ਸੀਟਾਂ ਦੇ ਵਿੱਚ ਆ, ਕੈਪਟਨ ਸੀਟ ਦੇ ਵਿੱਚ ਆ ਔਰ ਨਵੀਂ ਗੱਡੀ ਜਮਾ ਬ੍ਰਾਂਡ ਨਿਊ ਕੈਪਟਨ ਸੀਟ ਦੇ ਵਿੱਚ ਆ, ਜਮਾ ਨਵੀਂ ਗੱਡੀ ਆ ਜੀ।
ਹਾਂਜੀ। ਹਾਂਜੀ।
ਅਲਾਈ ਵੀ ਲੱਗੇ ਨੇ ਐਕਸਟਰਾ ਇਹਨੂੰ ਜੀ।
ਹਾਂਜੀ।
ਇਹ ਦੇ ਦਾਂਗੇ ਆਪਾਂ ਸੋਲਾਂ ਲੱਖ ਤੇ ਪੱਚੀ ਹਜ਼ਾਰ ਦੀ।
ਸੋਲਾਂ ਲੱਖ ਪੱਚੀ ਹਜ਼ਾਰ।
ਹਾਂਜੀ ਹਾਂਜੀ ਇਹਦੇ ਜਿਵੇਂ ਹੁਣ ਤੁਸੀਂ ਕਿਹੜੀ ਬੰਦੇ ਨੂੰ ਹੁੰਦਾ ਵੀ ਬਾਈ ਮਾਡਲ ਸੋਲਾਂ ਲੱਖ ਪੱਚੀ ਹਜ਼ਾਰ ਦੀ ਆ, ਇਹ ਇੱਕੀ ਮਾਡਲ ਸੋਲਾਂ ਲੱਖ ਪੱਚੀ ਹਜ਼ਾਰ, ਇਹ ਕੀ ਹੈ?
ਹਾਂਜੀ।
ਉਹ ਭਾਜੀ ਉਹ ਜਿਹੜਾ ਏਜੰਸੀ ਰੇਟ ਸੀਗਾ ਉੱਨੀ ਪਝੱਤਰ ਸੀਗਾ।
ਹਾਂਜੀ। ਹਾਂਜੀ।
ਇਹ ਏਜੰਸੀ ਰੇਟ ਜਦੋਂ ਬੰਦ ਹੋਈ ਹੈ, ਇੱਕੀ ਇੱਕੀ ਕੁਛ ਦੀ ਬੰਦ ਹੋਈ ਹੈ ਜੀ।
ਹਾਂਜੀ।
ਉਹ ਇਹਦਾ ਇੰਜਨ ਦਾ ਤੇ ਉਸ ਇੰਜਨ ਦਾ ਡਿਫਰੈਂਸ ਬਹੁਤ ਆ, ਕਲਾਸਿਕ ਦਾ ਤੇ ਇਹਦਾ।
ਠੀਕ ਹੈ ਜੀ।
ਇਹ ਐਸ ਇਲੈਵਨ ਪੁਰਾਣੇ ਇੰਜਨ ਵਾਲੀ ਆ, ਉਹ ਹੈਗਾ ਜਿਹੜਾ ਬਾਅਦ ਚ ਇੰਜਨ ਹੈ ਜਿਹਨੂੰ ਆਪਾਂ ਥਾਰ ਦਾ ਇੰਜਨ ਕਹਿੰਦੇ ਕਲਾਸਿਕ।
ਹਾਂਜੀ।
ਇਸ ਕਰਕੇ ਥੋੜੀ ਤਾਂ ਸਸਤੀ ਹੈ ਜੀ।
ਹਾਂਜੀ।
ਇਹ ਨਾ ਮੇਰਾ ਵੀਰ ਕਹੇ ਵੀ ਸਸਤੀ ਮਹਿੰਗੇ ਦਾ ਕੀ ਚੱਕਰ ਪੈ ਗਿਆ। ਉਹ ਬਾਈ ਮਾਡਲ ਦੇ ਵਿੱਚ ਵੀ ਆਪਾਂ ਨੂੰ ਮਿਲਦੀ ਆ, ਇੱਕੀ ਮਾਡਲ ਦੇ ਵਿੱਚ ਵੀ ਮਿਲਦੀ ਆ।
ਠੀਕ ਹੈ ਜੀ। ਹਾਂਜੀ।
ਸੋ ਆਜੋ ਬਾਹਰ ਆ ਜਾਓ, ਗੱਡੀਆਂ ਬਹੁਤ ਖੜੀਆਂ ਨੇ ਬਾਹਰ ਵੀ ਆਪਣੇ ਕੋਲੇ ਜੀ।
ਹਾਂਜੀ। ਹਾਂਜੀ।
ਜਿਵੇਂ ਹੁਣ ਇੱਧਰ ਆ ਗਈ ਆਪਣੇ ਕੋਲ ਬਰੀਜਾ ਆ ਗਈ ਜੀ।
ਹਾਂਜੀ।
ਇਹਦੇ ਲਾਈਟਰ ਐਕਸਟਰਾ ਲੱਗੇ ਨੇ।
ਹਾਂਜੀ।
ਚੱਲੀ ਹੈਗੀ ਹੈ ਬਾਹਠ ਹਜ਼ਾਰ, ਪਹਿਲੇ ਨਾਂ ਦੀ, ਵੀਹ ਮਾਡਲ।
ਹਾਂਜੀ। ਵੀਹ ਮਾਡਲ।
ਹਾਂਜੀ, ਇਹ ਸਤਾਰਾਂ ਨੰਬਰ ਲੱਗੇ ਲਾਈਟਰ ਜੀ।
ਠੀਕ ਹੈ ਜੀ। ਹਾਂਜੀ।
ਔਰ V D I variant ਆ, V D I variant ਆ, ਚਿੱਟੇ ਰੰਗ ਦੀ ਆ, ਬ੍ਰਾਂਡ ਨਿਊ ਗੱਡੀ ਆ।
ਹਾਂਜੀ। ਹਾਂਜੀ। ਹਾਂਜੀ।
ਸਾਰੇ ਕਾਗਜ਼ ਦੀ ਗਾਰੰਟੀ ਫੁੱਲ ਆ ਇਹਦੀ।
ਹਾਂਜੀ।
ਇਹ ਗੱਡੀ ਆਪਾਂ ਦੇਵਾਂਗੇ ਅੱਠ ਲੱਖ ਰੁਪਏ ਨੰਬਰ ਲਵਾ ਕੇ।
ਅੱਠ ਲੱਖ ਦੀ।
ਜਿਹੜੇ ਮਰਜ਼ੀ ਸ਼ਹਿਰ ਦਾ ਨੰਬਰ ਲਵਾ ਲਓ, ਜਿੱਥੋਂ ਮਰਜ਼ੀ ਲਵਾ ਲਓ, ਫਸਟ ਓਨਰ ਗੱਡੀ ਹੈ ਜੀ।
ਹਾਂਜੀ। ਉਹ ਜ਼ਿੰਮੇਵਾਰੀ ਤੁਹਾਡੀ ਆ।
ਸਾਡੀ ਜ਼ਿੰਮੇਵਾਰੀ ਹੈ ਕਾਗਜ਼ ਪੱਤਰਾਂ ਦੀ, ਗੱਡੀ ਦੀ, ਹਰ ਚੀਜ਼ ਜ਼ਿੰਮੇਵਾਰੀ ਸਾਡੀ ਹੋਊਗੀ।
ਹੂੰ।
ਚਾਹੇ ਬੱਚੇ ਨੂੰ ਭੇਜ ਕੇ ਮੰਗਵਾ ਲਓ ਤੇ ਆਪ ਆ ਜਾਓ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਬੱਚੇ ਨੂੰ ਝੂਠ ਮਾਰਾਂਗੇ ਜਾਂ ਸਿਆਣੇ ਨੂੰ ਝੂਠ ਮਾਰਾਂਗੇ, ਉਹ ਸੇਮ ਗੱਲ ਹੀ ਹੈ, ਜਿਹੜੀ ਗੱਲ ਕਹਤੀ ਉਹੀ ਹੋਊਗੀ ਜੀ।
ਹਾਂਜੀ।
ਇਹਦੇ ਵਿੱਚ ਕੋਈ ਚੋਰ ਲੁਕੋ ਵਾਲੀ ਗੱਲ ਨਹੀਂ ਹੁੰਦੀ, ਕੋਈ ਲੁਕੋ ਵਾਲੀ ਗੱਲ ਵੀ ਆਪਾਂ ਕੋਈ ਲੁਕੋ ਕੇ ਗੱਲ ਕਰੀਏ ਕਿਸੇ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਇਹ ਹੈਗੀ ਅਠਾਰਾਂ ਮਾਡਲ ਜੀ।
ਹਾਂਜੀ।
ਇਹ ਹੈਗੀ Z D I variant, ਉਹ V D I ਸੀ, ਇਹ Z D I ਆ ਗਿਆ।
ਹਾਂਜੀ। ਹਾਂਜੀ।
ਇਹ ਅਠਾਰਾਂ ਮਾਡਲ ਹੈ, ਫਸਟ ਓਨਰ ਦਾ, ਬੀਮਾ ਫੁੱਲ ਆ। ਇਹ ਚੱਲੀ ਚੁਰੰਜਾ ਹਜ਼ਾਰ ਸਰਵਿਸ ਰਿਕਾਰਡ ਨਾਲ।
ਹਾਂਜੀ। ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਸੱਤ ਲੱਖ ਤੇ ਪੈਂਹਠ ਹਜ਼ਾਰ ਨੰਬਰ ਲਵਾ ਕੇ, ਜਿਹੜੇ ਮਰਜ਼ੀ ਸ਼ਹਿਰ ਦਾ ਨੰਬਰ ਲਵਾ ਲਓ ਜੀ।
ਸੱਤ ਲੱਖ ਪੈਂਹਠ ਹਜ਼ਾਰ ਦੀ। ਹਾਂਜੀ।
ਲਾਈਟਰ ਦੇ ਐਕਸਟਰਾ ਲੱਗੇ ਨੇ ਜੀ।
ਹਾਂਜੀ।
ਜਮਾਂ ਨਵੀਂ ਗੱਡੀ ਆ, ਬ੍ਰਾਂਡ ਨਿਊ ਜੀ। ਇਹ ਗੱਡੀ ਹੈਗੀ ਜੀ, ਇਹ ਆਪਾਂ ਨੂੰ ਆ ਗਈ ਜੀ ਨੋਵਾ ਕ੍ਰਿਸਟਾ ਜੀ।
ਹਾਂਜੀ।
ਨੋਵਾ ਕ੍ਰਿਸਟਾ ਅਠਾਰਾਂ ਮਾਡਲ ਜੀ, ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ।
ਹਾਂਜੀ।
ਇਹ ਬਾਈ ਤਿਰਾਸੀ ਹਜ਼ਾਰ ਚੱਲੀ ਆ, ਜੀ ਫੋਰ ਵੇਰੀਐਂਟ ਆ, ਕੈਪਟਨ ਸੀਟ ਦੇ ਵਿੱਚ ਆ।
ਹਾਂਜੀ। ਹਾਂਜੀ।
ਇਹ ਦੇ ਦਾਂਗੇ ਤੇਰਾਂ ਲੱਖ ਰੁਪਇਆ ਮੰਗਦੇ ਆ ਜੀ।
ਹਾਂਜੀ।
ਬਾਕੀ ਜੋ ਮੇਰੇ ਭਰਾ ਬਹਿ ਟੇਬਲ ਤੇ ਕਰ ਲਾਂਗੇ ਜਿਵੇਂ ਹੋਇਆ ਕੰਮ।
ਤੇਰਾਂ ਲੱਖ ਰੁਪਈਆ। ਠੀਕ ਹੈ ਜੀ।
ਇਹ ਹੈਗੀ ਸਤਾਰਾਂ ਮਾਡਲ ਜੀ।
ਹਾਂਜੀ।
ਇਹ ਐਸ ਦਸ ਆ, ਮਾਈਕਰੋ ਹਾਈਬ੍ਰਿਡ ਆ ਜੀ ਇਹ, ਔਰ ਲਾਈਟਰ ਐਕਸਟਰਾ ਲੱਗੇ ਨੇ, ਬ੍ਰਾਂਡ ਨਿਊ ਗੱਡੀ ਆ, ਪਹਿਲੇ ਨਾਂ ਦੀ, ਬੀਮਾ ਫੁੱਲ ਇਹਦਾ ਪਿਆ ਜੀ।
ਹਾਂਜੀ। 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 ਹਾਂਜੀ।
ਇਹ ਆਪਾਂ ਗੱਡੀ ਦੇਣੀ ਆ ਦਸ ਲੱਖ ਸੱਤਰ ਹਜ਼ਾਰ ਰੁਪਏ ਦੀ।
ਹਾਂਜੀ। ਦਸ ਲੱਖ ਸੱਤਰ ਹਜ਼ਾਰ ਦੀ।
ਹਾਂਜੀ, ਜਮਾਂ ਨਵੀਂ ਗੱਡੀ ਆ, ਬ੍ਰਾਂਡ ਨਿਊ ਜੀ।
ਠੀਕ ਹੈ ਜੀ।
ਉਦੋਂ ਬਾਅਦ ਆ ਗਈ ਵੀਹ ਮਾਡਲ ਜੀ ਆਹ, ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ, ਪੰਤਾਲੀ ਹਜ਼ਾਰ ਚੱਲੀ ਆ ਜੀ।
ਹਾਂਜੀ। ਹਾਂਜੀ। ਹਾਂਜੀ।
ਇਹ ਪੰਤਾਲੀ, ਹਾਂਜੀ, ਸਰਵਿਸ ਅਕਾਊਂਟ ਚੱਲੀ ਹੈ ਜੀ, ਲਾਈਟਰ ਜਮਾਂ ਨਵੇਂ ਆ ਜੀ।
ਪੰਤਾਲੀ ਹਜ਼ਾਰ। ਹਾਂਜੀ। ਹਾਂਜੀ।
ਇਹ ਆਪਾਂ ਦੇਣੀ ਆ ਗੱਡੀ ਪੰਦਰਾਂ ਲੱਖ ਸੱਤਰ ਹਜ਼ਾਰ ਦੀ।
ਪੰਦਰਾਂ ਲੱਖ ਸੱਤਰ ਹਜ਼ਾਰ ਦੀ। ਠੀਕ ਹੈ ਜੀ।
ਉਦੋਂ ਬਾਅਦ ਆ ਆ ਗਈ ਫੋਰਚੂਨਰ ਆ ਗਈ ਜੀ।
ਹਾਂਜੀ।
ਇਹ ਚੌਦਾਂ ਮਾਡਲ ਆ, ਚੱਲੀ ਹੈਗੀ ਇੱਕ ਲੱਖ ਪੰਦਰਾਂ ਹਜ਼ਾਰ ਕਿਲੋਮੀਟਰ ਔਰ ਆਟੋਮੈਟਿਕ ਆ, ਜਮਾਂ ਨਵੀਂ ਗੱਡੀ ਆ, ਫਰੰਟ ਦਾ ਸ਼ੀਸ਼ੇ ਲਾ ਕੇ ਸਾਰੇ ਸ਼ੀਸ਼ੇ ਨਾਲ ਦੇ, ਸਾਰੀ ਗੱਡੀ ਓਰੀਜਨਲ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਆਪਾਂ ਗੱਡੀ ਦੇਣੀ ਸਾਰੀ ਜੀ ਬਾਰਾਂ ਲੱਖ ਤੇ ਅੱਸੀ ਹਜ਼ਾਰ ਦੀ, ਨੰਬਰ ਲਵਾ ਕੇ, ਨੰਬਰ ਲਵਾ ਕੇ।
ਹਾਂਜੀ। ਬਾਰਾਂ ਲੱਖ ਅੱਸੀ ਹਜ਼ਾਰ ਦੀ। ਠੀਕ ਹੈ ਜੀ।
ਉਹ ਪਰਲੇ ਪਾਸੇ ਆ ਜਾਓ, ਤੁਹਾਡੇ ਪਰਲੇ ਪਾਸੇ ਗੱਡੀਆਂ ਖੜੀਆਂ ਆਪਣੀਆਂ, ਆ ਜਾਓ। ਉਦੋਂ ਬਾਅਦ ਆ ਗਈ ਆਪਾਂ ਟੋਇਟਾ ਵਾਲੀ ਲੀਵਾ ਜੀ।
ਹਾਂਜੀ।
ਇਹਦੀ ਵੀ ਬਹੁਤ ਮਾਰਕੀਟ ਰਹੀ ਕਿਸੇ ਟਾਈਮ, ਹੁਣ ਵੀ ਮਾਰਕੀਟ ਪੂਰੀ ਆ।
ਹਾਂਜੀ।
ਇਹ ਕੋਈ ਸੱਤਰ ਅੱਸੀ ਹਜ਼ਾਰ ਚੱਲੀ ਆ ਜੀ, ਸੈਕਿੰਡ ਓਨਰ ਆ ਜੀ, ਤੇ ਟਾਇਰ ਟੂਰ ਨਵੇਂ ਆ, ਤੇ ਚੱਲਣ ਦੀ ਬਹੁਤ ਵਧੀਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਹਾਂਜੀ। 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 ਹਾਂਜੀ।
ਇਹ ਆਪਾਂ ਦੇਣੀ ਆ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਦੀ।
ਦੋ ਲੱਖ ਨੱਬੇ ਹਜ਼ਾਰ। ਠੀਕ ਹੈ ਜੀ।
ਇਹ ਲੀਵਾ ਜਿਹਨੂੰ ਕਹਿੰਦੇ ਆ, ਅਟਿਓਸ ਲੀਵਾ।
ਹਾਂਜੀ। ਹਾਂਜੀ।
ਆ ਆ ਗਈ ਜੀ ਆਪਣੇ ਕੋਲ ਸਵਿਫਟ ਅਠਾਰਾਂ ਮਾਡਲ, ਨੰਬਰ ਬਾਹਰਲਾ ਜੀ, ਪਹਿਲੇ ਨਾਂ ਦੀ ਆ, ਬੀਮਾ ਫੁੱਲ ਆ, ਚੱਲਣ ਦੀ ਗਾਰੰਟੀ ਆ।
ਹਾਂਜੀ। ਹਾਂਜੀ। ਹਾਂਜੀ।
ਕੋਈ ਪੰਜਾਹ ਸੱਠ ਹਜ਼ਾਰ ਚੱਲੀ ਰੀਜਨਲ, ਸੱਠ ਹਜ਼ਾਰ ਦੇ ਇਕਾਹਠ ਹਜ਼ਾਰ ਚੱਲੀ ਰੀਜਨਲ ਇਹ।
ਹਾਂਜੀ।
ਅਲਾਇ ਹਾਂਜੀ, ਅਲਾਇ ਐਕਸਟਰਾ ਲੱਗੇ ਨੇ, ਬ੍ਰਾਂਡ ਨਿਊ ਗੱਡੀ ਆ, ਨੰਬਰ ਲਵਾ ਕੇ ਦੇ ਦਾਂਗੇ ਪੰਜ ਲੱਖ ਅੱਸੀ ਹਜ਼ਾਰ ਦੀ, ਇੱਕੋ ਰੇਟ ਪੰਜ ਲੱਖ ਅੱਸੀ ਹਜ਼ਾਰ।
ਸੱਠ ਇਕਾਹਠ ਹਜ਼ਾਰ ਚੱਲੀ ਆ। ਹੂੰ। ਠੀਕ ਹੈ ਜੀ।
ਆ ਹੈਗੀ ਤੇਰਾਂ ਮਾਡਲ ਜੀ, ਇਹ ਵੀ ਸੈਕਿੰਡ ਓਨਰ ਹੈ ਜੀ, ਨੰਬਰ ਹੈਗਾ ਇਹਦਾ ਅੰਮ੍ਰਿਤਸਰ ਦਾ ਤੇ ਦੂਜੇ ਨਾਂ ਤੇ ਆ।
ਹਾਂਜੀ। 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 ਹਾਂਜੀ।
ਇਹ ਸਪੋਰਟਸ ਮਾਡਲ ਆ, ਤੇਰਾਂ ਆਈ ਟਵੰਟੀ।
ਹਾਂਜੀ। ਹਾਂਜੀ।
ਇਹ ਆਪਾਂ ਦੇਣੀ ਆ ਸਾਰੀ ਤਿੰਨ ਲੱਖ ਰੁਪਏ ਦੀ।
ਤਿੰਨ ਲੱਖ ਦੀ।
ਹਾਂਜੀ।
ਠੀਕ ਹੈ ਜੀ।
ਉਹ ਆ ਇਹ ਵੀ ਚੌਦਾਂ ਮਾਡਲ ਆ ਜੀ, ਆਈ ਟਵੰਟੀ ਅਲਾਈਟ।
ਹੂੰ। ਹਾਂਜੀ।
ਇਹ ਅਲਾਈਟ ਆਈ ਟਵੰਟੀ ਚੌਦਾਂ ਮਾਡਲ ਆ, ਪੁਸ਼ ਬਟਨ ਸਟਾਰਟ ਆ, ਆਸਤਾ ਮਾਡਲ।
ਹਾਂਜੀ। ਹਾਂਜੀ। ਹਾਂਜੀ।
ਇਹ ਆਸਤਾ ਮਾਡਲ ਆਪਾਂ ਦੇਣੀ ਆ ਸਾਰੀ ਜੀ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ।
ਚਾਰ ਲੱਖ ਚਾਲੀ ਹਜ਼ਾਰ ਦੇ।
ਹਾਂਜੀ ਹਾਂਜੀ, ਬੜੇ ਰੀਜ਼ਨੇਬਲ ਰੇਟ ਰੱਖੇ ਹੋਏ ਨੇ ਜਿਹੜੇ ਲੋਕਾਂ ਨੂੰ ਬੜੇ ਵਧੀਆ ਸੂਟੇਬਲ ਹੋਣਗੇ ਵੀ ਸਹੀ ਆ ਰੇਟ।
ਠੀਕ ਹੈ ਜੀ। ਹਾਂਜੀ।
ਆ ਹੈਗੀ ਹੈ ਜੀ ਆਪਣੀ, ਇਹ ਇਹ ਹੈਗੀ ਸਤਾਰਾਂ ਸਤਾਰਾਂ ਮਾਡਲ।
ਹਾਂਜੀ।
ਇਹ ਹੈਗੀ ਸਪੋਰਟਸ ਮਾਡਲ ਸਤਾਰਾਂ, ਇਹ ਸਤਾਰਾਂ ਸਪੋਰਟਸ ਆ ਜੀ, ਲਾਈਟਰ ਐਕਸਟਰਾ ਲੱਗੇ ਨੇ, ਜਮਾ ਬ੍ਰਾਂਡ ਨਿਊ ਲਾਈਟਰ ਲੱਗੇ, ਜਮਾ ਨਵੇਂ ਲਾਈਟਰ।
ਹਾਂਜੀ। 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 ਹਾਂਜੀ।
ਔਰ ਇਹ ਆਪਾਂ ਦੇਣੀ ਹੈ ਗੱਡੀ ਸਾਰੀ ਜੀ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ, ਨੰਬਰ ਲਵਾ ਕੇ।
ਸਾਢੇ ਪੰਜ ਲੱਖ ਦੀ।
ਹਾਂਜੀ, ਇਹ ਹੈਗੀ ਅਠਾਰਾਂ ਮਾਡਲ ਆਈ ਟਵੰਟੀ ਜੀ।
ਠੀਕ ਹੈ ਜੀ। ਹਾਂਜੀ।
ਇਹ ਆਸਤਾ ਮਾਡਲ ਆ, ਪੁਸ਼ ਬਟਨ ਸਟਾਰਟ ਆ।
ਹਾਂਜੀ। ਹਾਂਜੀ।
ਇਹ ਆਪਾਂ ਦੇਣੀ ਆ, ਇਹ ਡਿਮਾਂਡ ਕਰਦੇ ਸਾਢੇ ਛੇ ਲੱਖ ਰੁਪਈਆ, ਦੇ ਦਾਂਗੇ ਆਪਾਂ ਸਵਾ ਛੇ ਲੱਖ ਰੁਪਏ ਦੀ।
ਹਾਂਜੀ।
ਇਹ ਜੀ ਜਮਾ ਜੈਨ ਨੂੰ ਗੱਡੀ ਆ, ਲਾਈਟਰ ਐਕਸਟਰਾ ਲੱਗੇ ਨੇ।
ਸਵਾ ਛੇ ਲੱਖ ਦੀ। ਠੀਕ ਹੈ ਜੀ।
ਉਹ ਤੋਂ ਬਾਅਦ ਆ ਗਈ ਸਤਾਰਾਂ ਮਾਡਲ ਸਵਿਫਟ ਜੀ ਆਹ, ਇਹ ਪੁਰਾਣੀ ਸ਼ੇਪ ਦੀ ਆ, ਚੱਲੀ ਹੈਗੀ ਸੱਠ ਬਾਹਠ ਹਜ਼ਾਰ, ਸਾਰੇ ਸ਼ੀਸ਼ੇ ਨਾਲ ਦੇ ਆ, ਪਹਿਲੇ ਨਾਂ ਦੀ ਆ, ਨੰਬਰ ਲਵਾ ਕੇ ਆਪਾਂ ਦੇਣੀ ਆ ਇਹ ਸਾਰੀ ਪੰਜ ਲੱਖ ਦਸ ਹਜ਼ਾਰ ਦੀ।
ਹਾਂਜੀ। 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 ਪੰਜ ਲੱਖ ਦਸ ਹਜ਼ਾਰ ਦੀ।
ਬੀਮਾ ਫੁੱਲ ਆ ਜੀ।
ਠੀਕ ਹੈ।
ਉਦੋਂ ਬਾਅਦ ਆ ਆ ਗਈ ਜੀ ਆਪਣੀ ਸੋਲਾਂ ਮਾਡਲ ਵਰਨਾ।
ਹੂੰ। ਹਾਂਜੀ।
ਵਰਨਾ ਫਲੂਟਿਕ ਸੋਲਾਂ ਮਾਡਲ ਆ, ਪਹਿਲੇ ਨਾਂ ਦੀ ਆ।
ਹੂੰ।
ਚੱਲੀ ਹੈਗੀ ਆ ਕੋਈ ਬੱਟ ਦੇ ਤੇ ਆ ਜੈਨੂਅਨ।
ਹੂੰ।
ਇਹ ਆਪਾਂ ਦੇਣੀ ਆ ਸਾਰੀ ਛੇ ਲੱਖ ਰੁਪਏ ਦੀ ਨੰਬਰ ਲਵਾ ਕੇ।
ਛੇ ਲੱਖ ਦੀ।
ਹਾਂਜੀ। ਉਦੋਂ ਬਾਅਦ ਆ ਗਈ ਹੈ ਜੀ, ਇਹ ਹੈਗੀ ਛੇ ਸੋਲਾਂ ਮਾਡਲ ਬਰੀਜਾ।
ਹੂੰ।
ਇਹ ਹੈਗੀ ਆ ਪੁਸ਼ ਬਟਨ ਸਟਾਰਟ।
ਹਾਂਜੀ।
Z D I plus.
ਹਾਂਜੀ।
ਮੋਗਾ ਨੰਬਰ ਆ, ਸੈਕੰਡ ਓਨਰ ਆ।
ਹਾਂਜੀ।
ਇਹ ਆਪਾਂ ਦੇਣੀ ਹੈ ਜੀ ਛੇ ਲੱਖ ਤੇ ਪੱਚੀ ਹਜ਼ਾਰ ਦੀ।
ਛੇ ਲੱਖ ਪੱਚੀ ਹਜ਼ਾਰ ਦੀ। ਠੀਕ ਹੈ ਜੀ।
ਉਦੋਂ ਬਾਅਦ ਇਹ ਹੈਗੀ ਬਾਰਾਂ ਮਾਡਲ ਸਵਿਫਟ ਜੀ।
ਹਾਂਜੀ।
ਇਹ ਬਾਰਾਂ ਮਾਡਲ ਸਵਿਫਟ ਆ।
ਹਾਂਜੀ।
ਸੈਕੰਡ ਓਨਰ ਆ, ਬੀਮਾ ਥਰਡ ਪਾਰਟੀ ਹੈਗਾ ਜੀ।
ਹਾਂਜੀ।
ਸਾਰਾ ਕੁਝ ਹੈਗਾ। ਇਹ ਆਪਾਂ ਗੱਡੀ ਦੇਣੀ ਤਿੰਨ ਲੱਖ ਦਸ ਹਜ਼ਾਰ ਦੀ।
ਤਿੰਨ ਲੱਖ ਦਸ ਹਜ਼ਾਰ ਦੀ।
ਐਕਸੀਡੈਂਟ ਦੀ ਗਾਰੰਟੀ ਹੋਊ ਫੁੱਲ ਬਟਾ ਫੁੱਲ।
ਠੀਕ ਹੈ ਜੀ।
ਸੋ ਸਾਰੀਆਂ ਗੱਡੀਆਂ ਲੈਣ ਦੇ ਵਿੱਚ ਜ਼ਰੂਰ ਮੋਗੇ ਇੱਕ ਵਾਰੀ ਆਓ, ਵਿਜ਼ਿਟ ਕਰੋ।
ਹੂੰ। ਹੂੰ। ਹਾਂਜੀ।
ਨਿਊ ਦਸ਼ਮੇਸ਼ ਕਾਰ ਬਾਜ਼ਾਰ, ਤੁਹਾਡਾ ਨੰਬਰ ਸਾਡਾ ਸਕਰੀਨ ਚੱਲੂਗਾ।
ਹਾਂਜੀ।
ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ।
ਹਾਂਜੀ।
ਕੋਈ ਵੀ ਲਾਂਭਾ ਆਵੇ, ਅਸੀਂ ਸਿਰ ਮੱਥੇ ਪ੍ਰਵਾਨ ਆ ਸਾਨੂੰ ਜੀ।
ਹਾਂਜੀ।
ਪਰ ਅਸੀਂ ਜ਼ਿਆਦਾਤਰ ਲਾਂਭਾ ਲੈਂਦੇ ਨਹੀਂ ਕਿਸੇ ਲੋਕ ਤੋਂ।
ਹੂੰ।
ਬਾਕੀ ਮੇਰੇ ਵੀਰ ਭਰਾ ਨੇ ਸਸਤੀ ਸਸਤੀ, ਮਹਿੰਗੀ ਤੋਂ ਮਹਿੰਗੀ ਗੱਡੀ ਲੈਣੀ ਹੋਵੇ, ਜ਼ਰੂਰ ਸੰਪਰਕ ਕਰੇ।
ਸਾਰੀਆਂ ਮਿਲ ਜਾਂਦੀਆਂ।
ਸਾਰੀਆਂ ਮਿਲ ਜਾਂਦੀਆਂ ਜੀ।
ਠੀਕ ਹੈ ਜੀ।
ਲੋਨ ਵੀ ਕਰਾਈਦਾ, ਬੀਮਾ ਵੀ ਕਰਾਈ, ਸਾਰਾ ਕੁਝ ਕਰਾਈਦਾ ਜੀ। ਪਰ ਜਿਵੇਂ ਕੋਈ ਗਾਹਕ ਦੀ ਡਿਮਾਂਡ ਹੋਵੇ, ਉਵੇਂ ਕਰ ਦਈਦੀ ਹੈ।
ਠੀਕ ਹੈ ਜੀ। ਬਾਕੀ ਰੇਟ ਦਾ ਮੌਕੇ ਤੇ ਹੋ ਜਾਊਗਾ ਜੀ ਪੂਰਾ?
ਆ ਰੇਟ ਰੇਟ ਦਾ ਕਰ ਲਾਂਗੇ ਮੌਕੇ ਤੇ।
ਹਾਂ, discount, ਹਾਂ।
ਹਾਂਜੀ, ਥੋੜਾ ਉਹਦਾ ਬਾਰਗੇਨਿੰਗ ਤਾਂ ਹੁੰਦੀ ਆ ਮਾੜੀ ਮੋਟੀ ਹਰ ਚੀਜ਼ ਦੇ ਵਿੱਚ।
ਹਾਂਜੀ।
ਜੇ ਆਪਾਂ ਫਿਕਸ ਰੇਟ ਦੱਸਤਾ, ਫਿਰ ਅਗਲਾ ਕਹਿੰਦਾ ਯਾਰ ਤੁਸੀਂ ਫਿਕਸ ਰੇਟ ਤਾਂ ਨਹੀਂ ਚੱਲਦਾ ਕਿਤੇ, ਹਨਾ ਜੀ?
ਹਾਂਜੀ।
ਇਸ ਕਰਕੇ ਫਿਕਸ ਨਹੀਂ ਹੈਗਾ, ਕੋਈ ਗੱਲ ਨਹੀਂ, ਆਪਾਂ ਬਹਿ ਕੇ ਜੋ ਮੇਰਾ ਭਰਾ ਵੱਲ ਨੂੰ ਕੋਈ ਬਾਹਲਾ ਨਹੀਂ ਫਰਕ, ਕੋਈ ਜਿੰਨਾ ਕਿ ਆਪਣਾ ਰੀਜ਼ਨੇਬਲ ਜਿਹਾ ਹੋਇਆ, ਓਨਾ ਫਰਕ ਕੱਢ ਲਾਂਗੇ ਬਹਿ ਕੇ।
ਹਾਂਜੀ। ਹਾਂਜੀ।
ਬਾਕੀ ਇੱਕ ਵਾਰੀ ਜ਼ਰੂਰ ਮੌਕਾ ਦਿਓ, ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਆਉਂਦਾ। ਨਿਊ ਦਸ਼ਮੇਸ਼ ਕਾਰ ਬਾਜ਼ਾਰ ਤੁਹਾਡੀ ਸੇਵਾ ਦੇ ਵਿੱਚ ਹਰ ਵਾਰੀ ਹਾਜ਼ਰ ਹੈ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।